ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਤਿਨਾਮ ਸ੍ਰੀ ਵਾਹਿਗੁਰੂ ਸਰਕਲੈਂਡਰ ਲਈ ਕੀਤਾ ਕੀ ਕਰਾਂਗੇ ਸੇਖ ਪੰਥ ਦੀ ਨੁਮਾਇੰਦਗੀ ਮਾਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਧਰਮ ਪ੍ਰਚਾਰ ਕਮੇਟੀ ਹਰ ਸਾਲ ਦੀ ਤਰ੍ਹਾਂ ਨਾਨਕ ਸਾਈ ਕਲੈਂਡਰ ਚੇਤ ਮਹੀਨੇ ਤੋਂ ਪਹਿਲਾਂ-ਪਹਿਲਾਂ ਹਰ ਸਾਲ ਜਿਹੜੀਆਂ ਸਾਰੇ ਗੁਰੂ ਘਰ ਦੇ ਗੁਰਪੁਰਬਾਂ ਨੂੰ ਅਤੇ ਸਿੱਖ ਪੰਥ ਦੇ ਜਿਹੜੇ ਮਹਾਨ ਦਿਹਾੜੇ ਨੇ ਉਹਨਾਂ ਨੂੰ ਸਮਰਪਿਤ ਨਾਨਕ ਸਾਈ ਕਲੰਡਰ ਰੀਚ ਕਰਦੀ ਹੈ ਲੇਕਿਨ ਆਰਕਾ ਨਾਨਕ ਸਾਈ ਕਲੰਡਰ 557 ਇੱਕ ਵਿਸ਼ੇਸ਼ ਸਥਾਨ ਰੱਖਦਾ ਕਿਉਂਕਿ ਇਸ ਸਾਲ ਦੇ ਵਿੱਚ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜੀ ਦਾ ਗੁਰਤਾ ਗੱਦੀ ਦਿਵਸ 350 ਸਾਲਾਂ ਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਹਾੜਾ 350 ਸਾਲਾ ਤੇ ਇਸੇ ਤਰ੍ਹਾਂ ਹੀ ਸਤਿਗੁਰੂ ਜੀ ਦੇ ਮਹਾਨ ਸਿੱਖ ਸ਼ਹੀਦ ਭਾਈ ਮਤੀ ਦਾਸ ਜੀ ਭਾਈ ਦਿਆਲਾ ਜੀ ਭਾਈ ਸਤੀ RAM ਜੀ ਦੇ 350 ਸਾਲਾ ਜਿਹੜੇ ਸ਼ਹੀਦੀ ਦਿਹਾੜੇ ਆ ਉਹ ਪੂਰੇ ਹਿੰਦੁਸਤਾਨ ਨਹੀਂ ਪੂਰੇ ਸੰਸਾਰ ਇਸ ਵਾਲੇ ਤਿੰਨ ਪੇਜ ਤਿਆਰ ਕੀਤੇ ਗਏ ਨੇ ਗੁਰਦੁਆਰਾ ਸ਼ਹੀਦ ਸੀਸਗੰਜ ਸਾਹਿਬ ਦਿੱਲੀ ਜਿੱਥੇ ਸਤਿਗੁਰਾਂ ਜੀ ਦੀ ਸ਼ਹੀਦੀ ਹੋਈ ਅਤੇ ਜਿੱਥੇ ਅਨੰਦਪੁਰ ਸਾਹਿਬ ਜਿੱਥੇ ਸਤਗੁਰਾਂ ਦਾ ਅਸੀਸ ਦਾ ਸੰਸਕਾਰ ਹੋਇਆ ਸੋ ਇਸੇ ਤਰ੍ਹਾਂ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਾਰਾ ਨਾਨਕਸ਼ਾਹੀ ਕੈਲੰਡਰ ਤਿਆਰ ਕੀਤਾ ਹੈ ਸੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜੀ ਦੀ ਦਫ਼ਤਰ ਵਿਖੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੇ ਜੀ ਨੇ ਅਤੇ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਜਿਤ ਜਥੇਦਾਰ ਸਿੰਘ ਸਾਹਿਬ ਗਿਆਨੀ ਸ਼ਿਤਾਨ ਸਿੰਘ ਅਤੇ ਸਾਰੇ ਹੀ ਮੈਂਬਰ ਸਹਿਬਾਨਾ ਨੇ ਰਲ ਕੇ ਇਹ ਨਾਨਕਸ਼ਾਈ ਕੈਲੰਡਰ ਰੀਲੀਜ਼ ਕੀਤਾ ਸੋ ਅੱਜ ਸਾਰੇ ਸਿੱਖ ਪੰਥ ਨੂੰ ਅਪੀਲ ਹੈ ਬਾਕੀਆਂ ਸਾਰੀਆਂ ਦੁਬਤਾ ਛੱਡ ਕੇ ਗੁਰੂ ਘਰ ਦੇ ਜਿਹੜੇ ਗੁਰਪੁਰਬ ਨੇ ਦਿਹਾੜੇ ਨੇ ਇਸ ਨਾਨਕਸ਼ਾਈ ਕੈਲੰਡਰ ਦੇ ਮੁਤਾਬਕ ਮਨਾਏ ਜਾਣ ਤਾਂ ਕਿ ਸਾਰੇ ਸਿੱਖ ਪੰਥ ਦੇ ਵਿੱਚ ਏਕਤਾ ਦੇ ਰੂਪ ਤੇ ਵਿੱਚ ਗੁਰੂ ਸਾਹਿਬ ਜੀ ਦੇ ਜਿਹੜੇ ਗੁਰਪੁਰਬ ਨੇ ਉਹ ਵੱਡੀ ਤਰ ਤੇ ਪੱਦਰ ਤੇ ਮਨਾਏ ਜਾ ਸਕਦੇ ਸੋ ਅੱਜ ਦੇ ਦਿਨ ਇਹ ਨਾਨਕਸ਼ਾਈ ਕੈਲੰਡਰ ਰੀਲੀਜ਼ ਕਰਦੇ ਆ ਸਾਰੇ ਸਿੱਖ ਪੰਥ ਨੂੰ ਬਹੁਤ ਬਹੁਤ ਵਧਾਈ ਹੋਵੇ ਬਹੁਤ ਬਹੁਤ ਵਧਾਈ ਹੋਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਸ ਵਾਲੇ ਤਿੰਨ ਪੇਜ ਤਿਆਰ ਕੀਤੇ ਗਏ ਨੇ ਗੁਰਦੁਆਰਾ ਸ਼ਹੀਦ ਸੀਸਗੰਜ ਸਾਹਿਬ ਦਿੱਲੀ ਜਿੱਥੇ ਸਤਗੁਰਾਂ ਜੀ ਦੀ ਸ਼ਹੀਦੀ ਹੋਈ ਅਤੇ ਜਿੱਥੇ ਅਨੰਦਪੁਰ ਸਾਹਿਬ ਜਿੱਥੇ ਸਤਗੁਰਾਂ ਦਾ ਅਸੀਸ ਦਾ ਸੰਸਕਾਰ ਹੋਇਆ ਸੋ ਇਸੇ ਤਰ੍ਹਾਂ ਉਹਨਾਂ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਾਰਾ ਨਾਨਕਸ਼ਾਹੀ ਕੈਲੰਡਰ ਤਿਆਰ ਕੀਤਾ ਹੈ ਸੋ ਅੱਜ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਜੀ ਦੀ ਦਫਤਰ ਵਿਖੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਨੀ ਜੀ ਨੇ ਅਤੇ ਅਨੰਦਪੁਰ ਸਾਹਿਬ ਕੇਸਗੜ੍ਹ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸ਼ਿਤਾਨ ਸਿੰਘ ਅਤੇ ਸਾਰੇ ਹੀ ਮੈਂਬਰ ਸਹਿਬਾਨਾ ਨੇ ਰਲ ਕੇ ਇਹ ਨਾਨਕਸ਼ਾਹੀ ਕੈਲੰਡਰ ਰੀਲੀਜ਼ ਕੀਤਾ ਸੋ ਅੱਜ ਸਾਰੇ ਸਿੱਖ ਪੰਥ ਨੂੰ ਅਪੀਲ ਹੈ ਬਾਕੀਆਂ ਸਾਰੀਆਂ ਦੁਬਧਾ ਛੱਡ ਕੇ ਗੁਰੂ ਘਰ ਦੇ ਜਿਹੜੇ ਗੁਰਪੁਰਬ ਨੇ ਦਿਹਾੜੇ ਨੇ ਇਸ ਨਾਨਕਸ਼ਾਈ ਕੈਲੰਡਰ ਦੇ ਮੁਤਾਬਕ ਮਨਾਏ ਜਾਣ ਤਾਂ ਕਿ ਸਾਰੇ ਸਿੱਖ ਪੰਥ ਦੇ ਵਿੱਚ ਏਕਤਾ ਦੇ ਰੂਪ ਤੇ ਵਿੱਚ ਗੁਰੂ ਸਾਹਿਬ ਜੀ ਦੇ ਜਿਹੜੇ ਗੁਰਪੁਰਬ ਨੇ ਉਹ ਵੱਡੀ ਤਰ ਤੇ ਪੱਦਰ ਤੇ ਮਨਾਏ ਜਾ ਸਕਣ। ਸੋ ਅੱਜ ਦੇ ਦਿਨ ਇਹ ਨਾਨਕਸ਼ਾਈ ਕੈਲੰਡਰ ਰੀਲੀਜ਼ ਕਰਦੇ ਆ ਸਾਰੇ ਸਿੱਖ ਪੰਥ ਨੂੰ ਬਹੁਤ ਬਹੁਤ ਵਧਾਈ ਹੋਵੇ ਬਹੁਤ ਬਹੁਤ ਵਧਾਈ ਹੋਵੇ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ